ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਪਿਆਰ ਵਾਲੀ ਸੰਗਤ ਜੀਓ, ਅੱਜ ਆਪਾਂ ਭਗਤ ਫਰੀਦ ਜੀਆਂ ਦੇ ਇੱਕ ਹੋਰ ਸ਼ਲੋਕ ਦੇ ਨਾਲ ਸਾਂਝ ਪਾਉਣ ਦਾ ਯਤਨ ਕਰਦੇ ਹਾਂ। ਭਗਤ ਜੀ ਫਰਮਾਨ ਕਰਦੇ ਨੇ, ਉੱਠ ਫਰੀਦਾ ਊਜੂ ਸਾਜ, ਸੁਬਹ ਨਿਵਾਜ ਗੁਜ਼ਾਰ, ਜੋ ਸਿਰ ਸਾਈਂ ਨਾ ਨਿਵੈ ਸੋ ਸਿਰ ਕੱਪ ਉਤਾਰ। ਮਨੁੱਖ ਨੂੰ ਬੰਦਗੀ ਵੱਲ ਲਿਆਉਣ ਦੇ ਲਈ, ਸਮਝਾਉਣ ਵਾਸਤੇ ਭਗਤ ਜੀਆਂ ਨੇ ਇਸ ਸ਼ਲੋਕ ਦੀ ਜਿਹੜੀ ਰਚਨਾ ਕੀਤੀ ਹੈ, ਉਹਨਾਂ ਦੇ ਮੁਖਾਰਬਿੰਦ ਤੋਂ ਇਹ ਸ਼ਬਦ ਉਚਾਰਨ ਹੋਏ ਨੇ। ਨਮਾਜ਼ ਇਸਲਾਮ ਧਰਮ ਦਾ ਇੱਕ ਪ੍ਰਮੁੱਖ ਅੰਗ ਹੈ। ਪੰਜ ਵਕਤ ਨਮਾਜ਼ ਪੜ੍ਹੀ ਜਾਂਦੀ ਹੈਗੀ। ਭਗਤ ਜੀ ਕਹਿੰਦੇ, ਸਵੇਰੇ ਉੱਠਦਾ ਭਾਈ ਮਨੁੱਖ ਤੂੰ, ਸਵੇਰੇ ਉੱਠ ਕੇ ਕੀ ਕਰਨਾ? ਊਜੂ ਸਾਜ। ਊਜੂ ਕਹਿੰਦੇ ਨੇ ਹੱਥ, ਪੈਰ, ਮੂੰਹ ਧੋਣ ਨੂੰ ਇਸਲਾਮ ਧਰਮ ਦੇ ਵਿੱਚ। ਉੱਠ ਫਰੀਦਾ ਊਜੂ ਸਾਜ, ਸੁਬਹ ਨਿਵਾਜ ਗੁਜ਼ਾਰ, ਭਾਵ ਅੰਮ੍ਰਿਤ ਵੇਲੇ ਪ੍ਰਮਾਤਮਾ ਦਾ ਨਾਮ ਲਈਏ। ਜੋ ਸਿਰ ਸਾਈਂ ਨਾ ਨਿਵੈ, ਅਗਲੀ ਗੱਲ ਸਮਝਣ ਦਾ ਯਤਨ ਕਰੀਏ, ਜੋ ਸਿਰ ਸਾਈਂ ਨਾ ਨਿਵੈ ਸੋ ਸਿਰ ਕੱਪ ਉਤਾਰ। ਕਹਿੰਦੇ ਜਿਹੜਾ ਮਨੁੱਖ ਪ੍ਰਮਾਤਮਾ ਦੀ ਬੰਦਗੀ ਨਹੀਂ ਕਰਦਾ, ਪ੍ਰਮਾਤਮਾ ਨੂੰ ਚੇਤੇ ਨਹੀਂ ਰੱਖਦਾ, ਪ੍ਰਮਾਤਮਾ ਦੇ ਦਰ ਤੇ ਜਿਹਦਾ ਸਿਰ ਨਹੀਂ ਝੁਕਦਾ, ਸੋ ਸਿਰ ਕੱਪ ਉਤਾਰ, ਉਸ ਸਿਰ ਨੂੰ ਕਹਿੰਦੇ ਕੱਟ ਕੇ ਉਤਾਰ ਦੋ, ਭਾਵ ਲਾਹ ਦੋ। ਉਹ ਸਿਰ ਦਾ ਕੋਈ ਕੰਮ ਨਹੀਂ। ਜਿਸ ਸਿਰ ਦੇ ਵਿੱਚ ਗੁਰੂ ਦੀ ਮੱਤ ਨਹੀਂ, ਪ੍ਰਮਾਤਮਾ ਦਾ ਨਾਂ ਨਹੀਂ, ਜਿਸ ਮਨੁੱਖ ਦੇ ਹਿਰਦੇ ਵਿੱਚ ਪ੍ਰਮਾਤਮਾ ਦਾ ਨਾਂ ਨਹੀਂ, ਕਹਿੰਦੇ ਫਿਰ ਉਹਨੂੰ ਜਿਉਣ ਦਾ ਵੀ ਕੋਈ ਹੱਕ ਨਹੀਂ ਹੈਗਾ। ਸੋ ਮਨੁੱਖ ਨੂੰ ਬੰਦਗੀ ਵੱਲ ਲਾਉਣ ਦੇ ਲਈ ਭਗਤ ਜੀ ਇਹ ਸ਼ਲੋਕ ਰਾਹੀਂ ਸਮਝਾਵਣਾ ਕਰਦੇ ਆ। ਹਰੇਕ ਨੂੰ ਆਪੋ ਆਪਣੇ ਧਰਮ ਦੇ ਵਿੱਚ ਪਰਪੱਕ ਹੋ ਕੇ ਆਪੋ ਆਪਣੇ ਧਰਮ ਦੇ ਅਨੁਸਾਰ ਉਸ ਪ੍ਰਮਾਤਮਾ ਦੀ ਬੰਦਗੀ ਹੈ ਜਿਹੜੀ, ਪ੍ਰਮਾਤਮਾ ਦਾ ਨਾਮ ਹੈ ਜਿਹੜਾ, ਉਹ ਲੈਣਾ ਚਾਹੀਦਾ ਹੈ। ਭੁੱਲਾਂ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।